ਐਸ ਘਰ ਦੇ ਅੰਦਰ ਨਾ ਜਦੋਂ ਵੀ ਕੋਈ ਚੀਜ਼ ਪਰਖੀ ਜਾਵੇਗੀ, ਉਹ ਪਾਵਨ ਬਾਣੀ ਦੇ ਉੱਪਰ ਪਰਖੀ ਜਾਂਦੀ ਹੈ, ਕੋਈ ਦੁਨਿਆਵੀ ਗੱਲਾਂ ਤੇ ਨਹੀਂ ਜੇ ਪਰਖੀ ਜਾਂਦੀ, ਦੁਨਿਆਵੀ ਬੋਲਾਂ ਤੇ ਨਹੀਂ। ਧੰਨ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਪਾਵਨ ਬਾਣੀ ਦੀ ਸੰਪਾਦਨਾ ਕਰਵਾ ਰਹੇ ਨੇ। ਰਾਮਸਰ ਸਾਹਿਬ ਜੀ ਦੀ ਪਵਿੱਤਰ ਪਾਵਨ ਧਰਤੀ ਹੈ। ਭਾਈ ਗੁਰਦਾਸ ਸਾਹਿਬ ਜੀ ਲਿਖਣ ਵਾਲੇ ਤੇ ਮਹਾਰਾਜ ਦੇ ਕੋਲ ਉਸ ਵੇਲੇ ਦੇ ਚਾਰ ਭਗਤ ਆਏ, ਮਨ ਰਾਮ ਕਸਵੱਟੀ ਲਾਇਆ ਤੇ ਗੁਰੂ ਸਾਹਿਬ ਜੀ ਦੇ ਪਾਵਨ ਚਰਨਾਂ ਦੇ ਵਿੱਚ ਆ ਕਰਕੇ ਬੇਨਤੀ ਕੀਤੀ, ਪਾਤਸ਼ਾਹ, ਸਾਨੂੰ ਪਤਾ ਲੱਗਾ ਵੀ ਆਪ ਜੀ ਇੱਕ ਧਾਰਮਿਕ ਗ੍ਰੰਥ ਰਚ ਰਹੇ ਹੋ, ਸੰਪਾਦਨਾ ਕਰ ਰਹੇ ਹੋ, ਸਾਡੀ ਵੀ ਬਾਣੀ ਹੈਗੀ ਹੈ, ਬੋਲ ਨੇ, ਇਹਨਾਂ ਨੂੰ ਵੀ ਇਸ ਪਾਵਨ ਗ੍ਰੰਥ ਦੇ ਵਿੱਚ ਦਰਜ ਕਰ ਲਓ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਫਿਰ ਇਨਕਾਰ ਨਹੀਂ ਉਦੋਂ ਕੀਤਾ। ਮਹਾਰਾਜ ਕਹਿੰਦੇ, ਜਿਹੜੇ ਤੁਹਾਡੇ ਬੋਲ, ਤੁਹਾਡੀ ਬਾਣੀ ਹੈ, ਉਹ ਸੁਣਾਓ। ਉਹਨਾਂ ਨੂੰ ਗੁਰੂ ਨਾਨਕ ਸਾਹਿਬ ਜੀ ਦੀ ਪਵਿੱਤਰ ਬਾਣੀ ਦੀ ਕਸਵੱਟੀ ਤੇ ਲਾ ਕੇ ਵੇਖ ਲੈਂਦੇ ਆ, ਜੇ ਖਰੀ ਉਤਰੀ, ਪੂਰੀ ਉਤਰੀ ਤੇ ਜ਼ਰੂਰ ਇਹਨਾਂ ਨੂੰ ਦਰਜ ਕੀਤਾ ਜਾਵੇਗਾ। ਇਸ ਘਰ ਦੇ ਅੰਦਰ ਝੂਠ ਟਿਕਦਾ ਨਹੀਂ, ਕਿਉਂਕਿ ਬਾਬਾ ਕਬੀਰ ਸਾਹਿਬ ਜੀ ਨੇ ਕਿਹਾ, ਕਬੀਰ ਕਸਉਟੀ ਰਾਮ ਕੀ ਝੂਠਾ ਟਿਕੈ ਨਾ ਕੋਈ। ਕਦੇ ਝੂਠਾ ਬੰਦਾ ਇਸ ਕਸੌਟੀ ਦੇ ਉੱਪਰ ਖਰਾ ਨਹੀਂ ਉਤਰੇਗਾ। ਔਰ ਉਹੀ ਅਸਲ ਦੇ ਵਿੱਚ ਖਰਾ ਉਤਰਦਾ ਜੋ ਮਰ ਜੀਵਾ ਹੋਏ, ਜਿਹੜਾ ਆਪਣੇ ਆਪ ਨੂੰ ਜਿਉਂਦਿਆਂ ਜੀ ਮਾਰ ਲੈਂਦਾ, ਹਉਮੈ ਦਾ ਤਿਆਗ ਕਰ ਲਿਆ, ਗਲਾ ਵੱਢ ਲਿਆ ਹਉਮੈ ਦਾ, ਜਿਹੜਾ ਨਿਮਰਤਾ ਭਾਵਨਾ ਦੇ ਵਿੱਚ ਆ ਕੇ ਜੀਵਨ ਇਸ ਘਰ ਦੇ ਵਿੱਚ ਬਣਾਵੇ, ਵਸਾਵੇ, ਬਤੀਤ ਕਰੇ, ਉਹੀ ਅਸਲ ਦੇ ਵਿੱਚ ਖਰਾ ਤੇ ਪੂਰਾ ਉਤਰ ਸਕਦਾ ਹੈ। ਤੇ ਮਹਾਰਾਜ ਨੇ ਜਦੋਂ ਉਹਨਾਂ ਦੇ ਕੋਲੋਂ ਪਾਵਨ ਬਾਣੀ ਨੂੰ ਸੁਣਿਆ, ਹਰ ਇੱਕ ਦੇ ਅੰਦਰ ਆਪੋ ਆਪਣੀ ਹੰਕਾਰ ਦੀ ਬੋ ਆ ਰਹੀ ਹੈ, ਵੱਡੇ ਗਿਣਦੇ ਸਨ। ਸੱਚੇ ਪਾਤਸ਼ਾਹ ਮਹਾਰਾਜ ਨੇ ਬਾਣੀ ਸੁਣ ਕੇ ਉਹਨਾਂ ਦੀ ਕਸਵੱਟੀ ਲਾ ਕੇ ਉੱਥੇ ਫਿਰ ਜਵਾਬ ਦਿੱਤਾ। ਪਾਤਸ਼ਾਹ ਜੀ ਕਹਿਣ ਲੱਗੇ, ਤੁਹਾਡੀ ਬਾਣੀ, ਤੁਹਾਡੇ ਬੋਲ ਇਹ ਦੁਨਿਆਵੀ ਨੇ, ਤੁਹਾਡੇ ਅੰਦਰ ਈਰਖਾ ਦੀ ਬੋ, ਹਉਮੈ ਦੀ ਬੋ ਆ ਰਹੀ ਹੈ, ਪਰ ਜਿਹੜੀ ਪਾਵਨ ਬਾਣੀ ਸਾਡੇ ਕੋਲ ਆ, ਉਹ ਤੇ ਅਕਾਲ ਪੁਰਖ ਵਾਹਿਗੁਰੂ ਦੇ ਘਰ ਵਿੱਚੋਂ ਆਈ, ਕੇਵਲ ਉਹਦੇ ਘਰ ਦੀਆਂ ਗੱਲਾਂ ਕਰਦੀ ਹੈ, ਦੁਨਿਆਵੀ ਗੱਲਾਂ ਨਹੀਂ ਜੇ ਕਰਦੀ।